ਸਤਿ ਸ਼੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਕਮੀਜ਼ ਦੀ ਕਟਾਈ ਕਿਵੇਂ ਕਰਨੀ ਆ। ਤੇ ਇਹ ਨਾਪ ਆ ਜੀ ਕਮੀਜ਼ ਦਾ। ਇਹਦੀ ਲੈਂਥ 41 ਇੰਚ ਹੈ ਜੀ, ਘੇਰਾ 20 ਇੰਚ, ਛਾਤੀ ਕੋਲੋਂ 18 ਇੰਚ ਹੈ ਜੀ, ਕਮਰ 16 ਇੰਚ ਹੈ, ਹਿੱਪ 20 ਹੈ ਜੀ। ਬੈਕ ਵਾਲਾ ਗਲਾ 4 ਹੈ, ਫਰੰਟ ਵਾਲਾ 5 ਹੈ, ਬਾਂਹ ਦੀ ਲੰਬਾਈ 18 ਕੀ, ਅੱਗੋਂ ਬਾਂਹ ਆਪਾਂ ਖੁੱਲ੍ਹੀ ਰੱਖੀ ਹੈ ਜੀ, 7 ਇੰਚ ਰੱਖਾਂਗੇ ਖੁੱਲ੍ਹੀ। ਤੇ ਪਲੇਟਾਂ ਇਹਦੀਆਂ 11 ਇੰਚ ਤੇ ਤਿਆਰ ਹੈ ਜੀ। ਇਹ 14 ਇੰਚ ਤੀਰਾ ਜੀ, ਆਪਾਂ ਪਹਿਲਾਂ ਇੱਧਰ ਲਿਖਣਾ ਭੁੱਲ ਗਏ ਸੀ ਜੀ ਨਾਪ ਦੇ ਵਿੱਚ। ਆਪਾਂ ਕੱਪੜਾ ਰੱਖ ਲਿਆ ਜੀ। ਇਹਦਾ ਆਪਾਂ ਸਿਲਾਈ ਦਾ ਵੈਸੇ ਤਾਂ 3 ਇੰਚ ਵੱਧ ਰੱਖਦੇ ਹੁੰਦੇ ਆ, ਤੇ ਇਹਦਾ ਆਪਾਂ 1 ਇੰਚ ਵੱਧ ਰੱਖਾਂਗੇ ਬਸ ਅੱਧਾ ਜਿਹਾ, ਕਿਉਂਕਿ ਇਹਦੇ ਥੱਲੇ ਲੱਗੀ ਹੋਈ ਹੈ ਪੱਟੀ। ਇਹਦੇ ਆਪਾਂ ਨੂੰ 3 ਇੰਚ ਵੱਧ ਰੱਖਣ ਦੀ ਲੋੜ ਨਹੀਂ। ਜੇ ਕਈ ਵਾਰ ਇੱਦਾਂ ਨਹੀਂ ਲੱਗਿਆ ਹੁੰਦਾ ਕਿਸੇ ਵੀ ਸੂਟ ਦੇ ਨੀਚੇ ਕੁਛ ਵੀ, ਤਾਂ ਉਹਦਾ ਆਪਾਂ 3 ਇੰਚ ਵੱਧ ਰੱਖਾਂਗੇ ਸਿਲਾਈ ਵਾਸਤੇ। ਹੁਣ ਇਹ 41 ਇੰਚ ਹੈ ਜੀ, ਆਪਾਂ ਇਹਦਾ 42 ਤੇ ਨਿਸ਼ਾਨ ਲਾ ਲੈਣੇ ਆ। 42 ਤੇ ਨਿਸ਼ਾਨ ਲਾ ਕੇ ਇਹਨਾਂ ਨੂੰ ਮਿਲਾ ਕੇ ਆਪਾਂ ਇੱਥੇ ਕਟਿੰਗ ਕਰ ਦਾਂਗੇ ਇਹਦੀ। ਦੇਖੋ ਆਪਣੇ ਇਹਦੇ ਇੱਥੇ ਗਲੇ ਤੇ ਵੀ ਪੱਟੀ ਲੱਗੀ ਹੋਈ ਹੈ ਜੀ। ਹੁਣ ਇਹਦਾ ਆਪਾਂ ਸੈਂਟਰ ਕਰਕੇ ਇੱਥੋਂ ਇਹਦਾ ਘੇਰੇ ਦਾ ਨਿਸ਼ਾਨ ਲਾ ਕੇ ਕੱਟਾਂਗੇ ਜੀ ਕੱਪੜਾ। ਇਹਨੂੰ ਸੈਂਟਰ 'ਚ ਕਰ ਲਾਂਗੇ ਬਿਲਕੁਲ। ਹੁਣ ਆਪਾਂ ਲਾਵਾਂਗੇ ਜੀ ਘੇਰੇ ਦਾ। ਘੇਰਾ ਹੈਗਾ 20 ਇੰਚ, ਇਹਦਾ ਆਪਾਂ 2-2 ਇੰਚ ਵੱਧ ਰੱਖਾਂਗੇ ਸਾਈਡ ਤੇ। ਆਪਾਂ 24 ਇੰਚ ਦੇ ਘੇਰਾ ਰੱਖ ਕੇ 12 ਤੇ ਨਿਸ਼ਾਨ ਲਾਵਾਂਗੇ ਇੱਥੋਂ, ਇੱਥੇ ਵੀ 12 ਤੇ। ਹਾਂਜੀ, ਆਪਾਂ ਇਹ ਨਿਸ਼ਾਨ ਹੁਣ ਸਾਰੇ ਇੱਕ ਦੂਸਰੇ ਨਾਲ ਮਿਲਾ ਲਏ ਨੇ ਤੇ ਹੁਣ ਆਪਾਂ ਇਹਨੂੰ ਇੱਥੋਂ ਕੱਟ ਕਰ ਦਾਂਗੇ।
ਹਾਂਜੀ, ਹੁਣ ਇਹਦੇ ਆਹ ਸਾਈਡਾਂ ਤੇ ਕੱਪੜਾ ਬਚ ਗਿਆ ਕਿਉਂਕਿ ਉਹ ਪੱਟੀ ਲੱਗੀ ਹੋਈ ਸੀ ਗਲੇ ਵਾਲੀ ਸੈਂਟਰ ਦੇ ਵਿੱਚ। ਤੇ ਹੁਣ ਇਹ ਵਾਲਾ ਕੱਪੜਾ ਨਾ ਜਿਹੜਾ ਪਿੱਛੇ ਵਾਲਾ, ਇਹ ਆਪਾਂ ਇੱਕ ਸਾਈਡ ਤੋਂ ਲਾਹਾਂਗੇ ਕਿਉਂਕਿ ਦੂਜੀ ਸਾਈਡ ਤੋਂ ਆਪਾਂ ਫਿਰ ਬਾਹਾਂ ਬਣਾਵਾਂਗੇ ਨਹੀਂ, ਬਾਹਾਂ ਨੂੰ ਕੱਪੜਾ ਨਹੀਂ ਬਚਣਾ, ਜੋੜ ਪਊਗਾ ਬਾਹਾਂ ਦੇ ਵਿੱਚ ਨਹੀਂ ਫਿਰ। ਇਹ ਆਪਾਂ ਇੱਕ ਸਾਈਡ ਤੋਂ ਨਾਪ ਲਾਂਗੇ। ਆਪਾਂ ਬੈਕ ਸਾਈਡ ਵਾਲਾ ਰੱਖ ਲਿਆ ਜੀ, ਪਹਿਲਾਂ ਇਹਨੂੰ ਨੀਚੇ ਰੱਖਾਂਗੇ। ਇਹਦੀ ਲੈਂਥ ਆਪਾਂ ਕਿਉਂਕਿ ਇਹਦੇ ਨੀਚੇ ਪੱਟੀ ਨਹੀਂ ਲੱਗੀ ਹੋਈ ਤਾਂ ਕਰਕੇ ਇਹ 3 ਇੰਚ ਵੱਧ ਹੀ ਰੱਖਾਂਗੇ। 41 ਸੀਗਾ, ਆਪਾਂ 44 ਇੰਚ ਰੱਖ ਲਾਂਗੇ। ਹੁਣ ਇਹ ਵਾਲਾ ਰੱਖ ਲਾਂਗੇ ਉੱਪਰ ਅਗਲਾ ਪਾਸਾ ਇਹਦਾ। ਹਾਂਜੀ, ਹੁਣ ਇਹ ਕੱਪੜੇ ਨੂੰ ਪੂਰਾ ਸੈੱਟ ਕਰਕੇ ਰੱਖ ਲੈਣਾ, ਇਹਦੇ ਵਿੱਚ ਕੋਈ ਵਲ ਨਹੀਂ ਹੋਣਾ ਚਾਹੀਦਾ ਕਿਉਂਕਿ ਬਾਅਦ ਵਿੱਚ ਜੇ ਤਾਂ ਆਪਾਂ ਸਾਫ਼ ਨਹੀਂ ਕਰਕੇ ਰੱਖਾਂਗੇ ਇਹਨੂੰ ਸਹੀ ਕਰਕੇ ਬਾਅਦ ਵਿੱਚ ਵਾਧਾ ਘੱਟਦਾ ਰਹਿੰਦਾ ਇਹ। ਹੁਣ ਆਪਣਾ ਇਹ ਤੀਰਾ ਹੈਗਾ ਜੀ 14 ਇੰਚ, ਆਪਾਂ 14 ਇੰਚ ਤੇ ਨਿਸ਼ਾਨ ਲਾਵਾਂਗੇ। ਇੱਥੋਂ ਵੀ 14 ਤੇ ਲਾ ਲਾਂਗੇ, ਉੱਪਰੋਂ ਲਾ ਲਾਂਗੇ ਆਪਾਂ 6.5 ਜੀ, 6.75, 7, 7 ਤੱਕ ਤੁਸੀਂ ਲਾ ਸਕਦੇ ਹੋ ਜੀ ਨਿਸ਼ਾਨ। ਹਾਂਜੀ, ਜੇ ਕੋਈ ਜ਼ਿਆਦਾ ਵੱਡੇ ਨਾਪ ਦਾ ਜਿਵੇਂ ਆਪਾਂ ਬਣਾਉਣਾ ਗਾ ਤੇ ਉਹਦੇ ਵਾਸਤੇ ਆਪਾਂ ਇੱਥੋਂ 7 ਕਰ ਸਕਦੇ ਹਾਂ ਕਿਉਂਕਿ ਇਹ ਮੀਡੀਅਮ ਸਾਈਜ਼ ਹੈਗਾ ਬਸ, ਤੇ ਉਹਨੂੰ ਆਪਾਂ ਨੀਚੇ 7 ਤੇ ਕਰ ਲਾਂਗੇ, ਉਹਦੇ ਨਾਲ ਫਿਰ ਮੋਢਾ ਵੱਡਾ ਹੋ ਜਾਊਗਾ ਜੀ ਇੱਦਾਂ।
ਤੇ ਜਿੰਨਾ ਵੀ ਆਪਾਂ ਪਿੱਛੇ ਵਾਲਾ ਗਲਾ ਵੱਡਾ ਕਰਨਾ ਗਾ ਤਾਂ ਆਪਣਾ ਤੀਰਾ ਛੋਟਾ ਹੋਊਗਾ ਜੀ। ਇਹਦਾ ਆਪਾਂ ਪਿੱਛੇ ਵਾਲਾ 5 ਇੰਚ ਰੱਖਾਂਗੇ ਜਾਂ 4, ਬਸ ਇੰਨਾ ਕੀ, ਤਾਂ ਕਰਕੇ ਆਪਾਂ ਤੀਰਾ ਵੱਧ ਲੈਤਾ ਗਾ। 14 ਇੰਚ ਨਹੀਂ, 13, 12.5 ਇੰਨਾ ਕਰ ਸਕਦੇ ਹਾਂ ਤੀਰਾ। ਜੇ ਜ਼ਿਆਦਾ ਪਿੱਛੇ ਵਾਲਾ ਗਲਾ ਆਪਾਂ ਜਿਵੇਂ 7 ਇੰਚ ਲੈ ਲਾਂਗੇ ਤਾਂ ਇਹ 5.5, 11 ਮੰਨ ਲਓ, 11 ਤੀਰਾ ਲੈ ਸਕਦੇ ਹਾਂ। ਫਿਰ ਮੋਢੇ ਨਹੀਂ ਦਿਖਦੇ ਉਹ ਗਲੇ ਕਾਰਨ, ਵੱਡਾ ਗਲਾ ਹੁੰਦਾ ਜੀ। ਹੁਣ ਆਪਾਂ ਇੱਥੇ ਛਾਤੀ ਦਾ ਨਿਸ਼ਾਨ ਲਾਵਾਂਗੇ ਜੀ ਇਹਦਾ 9 ਇੰਚ ਤੇ। ਉੱਪਰੋਂ ਹੁਣ ਆਪਾਂ 14 ਦੇ ਨਿਸ਼ਾਨ ਲਾਵਾਂਗੇ। ਕਮਰ ਕੋਲੋਂ ਆਪਣਾ 16 ਇੰਚ ਆ ਜੀ, ਆਪਾਂ 1 ਇੰਚ ਵੱਧ ਰੱਖਾਂਗੇ ਕਿਉਂਕਿ ਇੱਥੇ ਪਲੇਟਾਂ 'ਚ ਆਊਗਾ ਜੀ 1 ਇੰਚ। 9 ਤੇ ਨਿਸ਼ਾਨ ਲਾ ਲਾਂਗੇ 18 ਤੇ। ਹਾਂਜੀ, ਹੁਣ ਆਪਾਂ ਲਾਵਾਂਗੇ ਹਿੱਪ ਸਾਈਡ ਤੋਂ ਨਿਸ਼ਾਨ। ਇਹਦਾ ਆਪਾਂ 14.5 ਆਪਣੇ, ਇੱਥੇ ਆਪਾਂ ਹਿੱਪ ਦਾ ਨਿਸ਼ਾਨ ਲਾ ਲਾਂਗੇ। ਹਿੱਪ ਆਪਣੀ 20 ਹੈ ਜੀ, ਇੱਥੇ 20 ਤੇ ਨਿਸ਼ਾਨ ਲਾ ਲਾਂਗੇ। ਆ 2-2 ਇੰਚ ਇੱਥੇ ਵੱਧ ਦਾ ਨਿਸ਼ਾਨ ਲਾਵਾਂਗੇ, ਜਿਹੜਾ ਸਿਲਾਈ ਵਾਸਤੇ ਆਪਾਂ ਰੱਖਾਂਗੇ ਵਿੱਚ। ਇਸ ਤੇ ਆਪਣੀ ਸਿਲਾਈ ਆਊਗੀ ਜੀ।
ਇਹ ਕੱਪੜਾ ਲੈ ਲਿਆ ਜੀ ਆਪਾਂ। ਇਹਦੀ ਆਪਣੇ ਬਾਹਾਂ ਦੀ ਲੈਂਥ ਹੈ ਜੀ 18 ਇੰਚ ਤਿਆਰ, ਆਪਾਂ 20 ਇੰਚ ਤੋਂ ਕੱਟਾਂਗੇ ਇਹਨੂੰ, 2 ਇੰਚ ਵੱਧ ਰੱਖਾਂਗੇ।
ਆਪਣੀ ਬਾਂਹ ਦੀ ਚੌੜਾਈ ਜੀ 7 ਇੰਚ ਹੈਗੀ। ਆਪਾਂ ਬਾਂਹ ਥੋੜ੍ਹੀ ਮੂਹਰੇ ਖੁੱਲ੍ਹੀ ਰੱਖਣੀ ਹੈ। ਆਪਣੇ ਕੋਲ ਕੱਪੜਾ ਥੋੜ੍ਹਾ ਜਿਹਾ ਘੱਟ ਹੀ ਹੈਗਾ, ਸਿਲਾਈ ਵਾਸਤੇ ਆਪਾਂ ਨੂੰ ਇੰਚ ਕੱਪੜਾ ਹੀ ਬਚਿਆ ਜੀ ਇਹਦਾ। ਇੱਥੋਂ ਆਪਾਂ 3 ਇੰਚ ਤੇ ਨਿਸ਼ਾਨ ਲਾਵਾਂਗੇ ਇਹਦਾ। ਇੱਥੋਂ ਇੱਦਾਂ ਨੂੰ ਗੁਲਾਈ ਦੇ ਦਾਂਗੇ ਬਸ ਥੋੜ੍ਹੀ ਥੋੜ੍ਹੀ। ਇੱਥੇ ਆਪਾਂ ਪਾਵਾਂਗੇ ਜੀ 1 ਇੰਚ ਦੀ ਕਾਟ ਸੈਂਟਰ ਦੇ ਵਿੱਚੋਂ। ਮੋਢੇ ਦੇ ਕੱਪੜਾ ਤਾਂ ਪੂਰਾ ਨਹੀਂ। ਹਾਂਜੀ, ਇਹ ਕਾਟ ਨਾ ਆਪਾਂ ਸੈਂਟਰ ਦੇ ਵਿੱਚ ਹੀ ਪਾਉਣੀ ਹੈ। ਜਿੱਦਾਂ ਆਪਣਾ ਇਸ ਤਰ੍ਹਾਂ 8 ਇੰਚ ਕੱਪੜਾ ਹੈਗਾ, ਸਾਡੇ ਕੋਲ ਕੱਪੜਾ ਘੱਟ ਸੀਗਾ ਜਮਾ, 8.5 ਮੋਢਾ ਹੈਗਾ, ਇਸ ਤਰ੍ਹਾਂ ਕਰਕੇ ਪੂਰਾ ਹੀ ਆਊਗਾ ਜੀ 8.5। ਸਿਲਾਈ ਲਈ ਸਾਨੂੰ ਕੱਪੜਾ ਬਿਲਕੁਲ ਨਹੀਂ ਇਹਦੇ ਵਿੱਚ ਬਚਦਾ, ਬਸ ਇੱਥੇ ਸਿਲਾਈ ਲਾ ਦਾਂਗੇ ਸਿੱਧੀ। ਦੇਖੋ ਆਪਾਂ ਜੀ 4 ਇੰਚ 8 ਇੰਚ ਕੱਪੜਾ ਹੈਗਾ, ਸੈਂਟਰ ਤੇ ਆਪਾਂ 4 ਇੰਚ ਤੇ ਨਿਸ਼ਾਨ ਲਾ ਕੇ ਇੱਥੋਂ 1 ਇੰਚ ਦੀ ਕੱਟ ਪਾਵਾਂਗੇ। ਇੱਥੋਂ ਆ ਕੇ ਇਹਦੇ ਨਾਲ ਮਿਲਾ ਦਾਂਗੇ ਇੱਥੋਂ ਇਹਨੂੰ ਥੋੜ੍ਹਾ ਥੋੜ੍ਹਾ। ਇਹ ਤੁਸੀਂ ਧਿਆਨ ਨਾਲ ਦੇਖਿਓ ਜੀ, ਅੱਗੇ ਵਾਲੇ ਦੋ ਲੜਾਂ ਦੇ ਵਿੱਚ ਹੀ ਪਾਉਣੀ ਹੈ, ਚਾਰੇ ਹੀ ਨਾ ਕੱਟ ਕੇ ਚਾਰਾਂ 'ਚ ਪਾ ਦਿਓ। ਹਾਂਜੀ, ਜੇ ਆਪਣੀ ਇਹ ਕਾਟ ਘੱਟ ਪੈ ਜੇ ਨਾ, ਫਿਰ ਇੱਥੋਂ ਵਲ ਜੇ ਪੈਣ ਲੱਗ ਜਾਂਦੇ ਆ ਅੱਗੇ ਬਾਂਹ ਦੇ ਵਿੱਚ, ਫੁੱਲਣ ਜੇ ਲੱਗ ਜਾਂਦੀ ਹੈ, ਤਾਂ ਕਰਕੇ ਉਹ ਵਧੀਆ ਨਹੀਂ ਲੱਗਦੀ। ਵੀ ਇੰਚ ਦੀ ਕਾਟ ਤਾਂ ਤੁਸੀਂ ਪਾਈ ਕਰੋ ਤੇ ਆਹ ਸੈਂਟਰ ਦੇ ਵਿੱਚ ਨਿਸ਼ਾਨ ਲਾ ਲਓ ਜੀ ਇਹਦਾ। ਇਹ ਆਪਣੀ ਬਾਂਹ ਦੀ ਕਟਾਈ ਹੈ, ਆਪਾਂ ਖੁੱਲ੍ਹੀ ਬਾਂਹ ਬਣਾਉਣੀ ਹੈ ਜੀ, 7 ਇੰਚ ਖੁੱਲ੍ਹੀ ਰੱਖਣੀ ਹੈ ਅੱਗੇ ਤੋਂ। ਬਸ ਹੁਣ ਇੱਥੇ ਆਪਣੀ ਸਿਲਾਈ ਲੱਗੂਗੀ ਜੀ। ਸਿਲਾਈ ਵਾਸਤੇ ਸਾਨੂੰ ਉੱਪਰ ਕੱਪੜਾ ਹੈ ਘੱਟ ਸੀਗਾ ਬਾਹਾਂ ਦਾ, ਇਸ ਕਰਕੇ ਜੋੜ ਨਹੀਂ ਪਾਇਆ ਹੈਗਾ, ਇਸ ਪੂਰਾ ਆ ਗਿਆ ਇਸੇ ਤਰ੍ਹਾਂ ਹੀ।
ਆਪਣੀ ਬਾਂਹ ਦੀ ਕਟਾਈ ਹੋ ਗਈ ਜੀ। ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।